ਨਹੀਂ ਨਹੀਂ ਨਹੀਂ, ਇਹ ਮੈਨੂੰ ਚੜ ਦੇ।
ਖੱਟ ਕੇ ਛੜਿਆਂ ਦੀ ਮੌਜ ਲੱਗ ਗਈ, ਵਿਆਹ ਮੁਕਲਾਵਾ ਕੱਠਾ।
ਨੀ ਛੜਿਆਂ ਦੀ ਮੌਜ ਲੱਗ ਗਈ, ਵਿਆਹ ਮੁਕਲਾਵਾ ਕੱਠਾ। ਨੀ ਛੜਿਆਂ ਦੀ ਮੌਜ ਲੱਗ ਗਈ, ਵਿਆਹ ਮਕ ਆ ਪਿੱਛੋਂ ਭੁੱਲ ਗਈ ਬਈ।
ਛੜਿਆਂ ਦੀ ਮੌਜ ਲੱਗ ਗਈ,
ਵਿਆਹ ਮੁਕਲਾਵਾ ਕੱਠਾ।
ਛੜਿਆਂ ਦੀ ਮੌਜ ਲੱਗ ਗਈ,
ਵਿਆਹ ਮੁਕਲਾਵਾ ਕੱਠਾ।
ਛੜਿਆਂ ਦੀ ਮੌਜ ਲੱਗ ਗਈ।
ਛੜਾ ਛੜਾ ਨਾ ਕਰਿਆ ਕਰਨੀ, ਦੇਖ ਛੜੇ ਨਾਲ ਲਾ ਕੇ, ਨੀ ਪਹਿਲਾਂ ਤੇਰੇ ਭਾਂਡੇ ਮਾਂਜੂ ਧੁਰ ਕੜਛੀ ਨਾ ਲਾ ਕੇ ਪੀੜੇ ਤੇ, ਰੇਬ ਪਜਾਮੀ ਪਾ ਕੇ ਬਹਿ ਜਾ ਪੀੜੇ ਤੇ, ਰੇਬ ਪਜਾਮੀ ਪਾ ਕੇ ਬਹਿ ਜਾ ਪੀੜੇ ਤੇ, ਰੇਬ ਪਜਾਮੀ ਪਾ ਕੇ
ਬਹਿ ਜਾ ਪੀੜੇ ਤੇ,
ਰੇਬ ਪਜਾਮੀ ਪਾ ਕੇ
ਬਹਿ ਜਾ ਪੀੜੇ ਤੇ,
ਰੇਬ ਪਜਾਮੀ।
ਮਰਜ਼ੀ ਨਾਲ ਕਰ ਨੂੰ ਆਉਂਦਾ
ਮੈਂ ਮੁੰਡਿਆਂ ਦੀ ਟੋਲੀ ਵੇ, ਮੈਂ ਨਾ ਤੇਰੇ ਭਾਂਡੇ ਮਾਂਜਣੇ।
ਚੱਲ।
ਮੈਂ ਮੈਂ ਤੇਰੀ ਗੋਲੀ ਕਰ ਦੂੰ ਮੈਂ ਨਾ ਬਰਾਬਰ ਬੋਲੀ
ਸਿਰ ਚੜਿਆ,
ਤਾਈਓ ਸਿਰ ਚੜਿਆ,
ਮੈਂ ਨਾ ਬਰਾਬਰ ਬੋਲੀ
ਤਾਈਓ ਸਿਰ ਚੜਿਆ,
ਮੈਂ ਨਾ ਬਰਾਬਰ ਬੋਲੀ
ਤਾਈਓ ਸਿਰ ਚੜਿਆ,
ਮੈਂ ਨਾ ਬਰਾਬਰ ਬੋਲੀ
ਤਾਈਓ ਸਿਰ ਚੜਿਆ,
ਮੈਂ ਨਾ ਬਰਾਬਰ ਬੋਲੀ।
ਮਨ ਮਰਜ਼ੀ ਨਾਲ ਕਰ ਨੂੰ ਆਉਣਾ।
ਲੈ ਮੁੰਡਿਆਂ ਦੀ ਟੋਲੀ ਵੀ ਮਨਾਈ ਮੇਰੇ ਭਾਂਡੇ ਮਾਂਜਣੇ, ਮੇਰੇ ਗੋਲੀ ਕਰ ਦੂੰ ਗਾਜ ਵਰਗੀ ਜੇ ਫੇਰ ਬਰਾਬਰ ਬੋਲੀ ਕਰ ਦੂੰ ਗਾਜ ਵਰਗੀ,
ਤੇ ਬਰਾਬਰ ਬੋਲੀ ਕਰ ਦਊਂ ਗਾਜ ਵਰਗੀ,
ਫੇਰ ਬਰਾਬਰ ਬੋਲੀ ਕਰ ਦੂੰ ਗਾਜ ਵਰਗੀ, ਫੇਰ
ਹੁਣ ਨਹੀਂ ਹੋਣੀ ਗਾਜ ਵਰਗੀ, ਹੁਣ ਤਾਂ ਵਧੂਗੀ।
ਮੈਂ ਤਾਂ ਬੋਲੀ ਨਹੀਂ ਆਉਂਦੀ।
ਖੱਟ ਖੱਟ ਕੇ ਲਿਆਂਦੇ ਅੰਬ ਡੱਕਰੇ, ਨੀ ਸਮਝਾ ਲੈ ਸੱਸੀਏ ਖਾਂਦਾ ਬੱਕਰੇ, ਨੀ ਸਮਝਾ ਲੈ ਸੱਸੀਏ
ਨੀ ਸਮਝਾ ਲੈ ਸੱਸੀਏ,
ਰਾਮ ਦੇ ਬੋਲਦੀਆਂ ਨੀ,
ਬੋਲਦੀਆਂ ਨਹੀਂ, ਪਤਾ ਨਹੀਂ ਮੂੰਹ ਵੱਲ ਦੇਖੀ ਜਾਂਦੀਆਂ।
ਪਾ ਬੋਲੀ ਨੀ ਪਾਸਾ ਮਾਰ ਕੇ ਨਾਂਗੀ ਕੋਲ ਦੀ, ਮੇਰੀ ਸੀ ਕੁੱਟ ਪੀਤੀ ਹੈ ਕਿਉਂ ਤੋੜ ਗਈ,
ਯਾਰਾਂ ਨਾਲ ਪ੍ਰੀਤੀ
ਹੁਣ ਕਿਉਂ ਤੋੜ ਗਈ,
ਹਜ਼ਾਰਾਂ ਨਾਲ ਪ੍ਰੀਤੀ
ਹੁਣ ਕਿਉਂ ਤੋੜ ਗਈ,
ਹਜ਼ਾਰਾਂ ਨਾਲ ਪ੍ਰੀਤੀ
ਹੁਣ ਕਿਉਂ ਤੋੜ ਗਈ,
ਹਜ਼ਾਰਾਂ ਨਾਲ ਪ੍ਰੀਤੀ ਹੁਣ ਕਿਉਂ ਤੋੜ ਗਈ,
ਯਾਰਾਂ ਨਾਲ ਪ੍ਰੀਤੀ
ਹੁਣ ਕਿਉਂ ਤੋੜ ਗਈ,
ਯਾਰਾਂ ਨਾਲ ਪ੍ਰੀਤੀ।
ਨੀ ਹੁਣ
ਬੇਬੀ ਆਇਆ
ਮਗਿਆ ਪਿਆ ਉਧਰ।
ਤੇਰੇ ਮੋਹਰਾ ਚੜਿਆ ਕਿੱਧਰ
ਤੂੰ ਨਾ ਤਨਾ ਕੀਤੀ ਨੀ ਪਾਸਾ ਮਾਰ ਕੇ ਨਾਂਗੀ ਕੋਲ ਦੀ, ਮੇਰੀ ਸੀ ਕੁੱਟ ਪੀਤੀ ਤੈਂ ਪਰਦੇਸੀ ਨਾ,
ਜਦੋਂ ਤੇਰਵੀਂ ਕੀਤੀ
ਪਰਦੇਸੀ ਨਾ,
ਜਦੋਂ ਤੇਰਵੀਂ ਕੀਤੀ
ਤੈਂ ਪਰਦੇਸੀ ਨਾ,
ਜਦੋਂ ਤੇਰਵੀਂ ਕੀਤੀ
ਤੈਂ ਪਰਦੇਸੀ ਨਾ,
ਜਦੋਂ ਤੇਰਵੀਂ ਕੀਤੀ
ਤੈਂ ਪਰਦੇਸੀ ਨਾ।
ਜਦੋਂ ਤੇਰਵੀਂ ਕੀਤੀ।
ਤੂੰਬਾ ਵਜਾ ਦੇ।
ਜਦੋਂ ਅਸੀਂ ਆਉਂਦੀਆਂ ਨਾ, ਇਹ ਦੋ ਬੈੱਡ ਬਣਾ
ਆਹੋ।